ਹਾਂਜੀ, ਸਿਆਣੇ ਕਹਿੰਦੇ ਨੇ ਵੀ ਘਿਓ ਬਣਾਵੇ ਤੋਰੀਆਂ ਤੇ ਵੱਡੀ ਬਹੂ ਦਾ ਨਾਂ, ਹੈ ਨਾ। ਇਹ ਤਾਂ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਅਤੇ ਆਪਾਂ ਵੀ ਅੱਜ ਤੋਰੀਆਂ ਬਣਾ ਲਈਆਂ ਜੀ। ਅਤੇ ਵਾਕਿਆ 'ਚ ਸਹੀ ਗੱਲ ਹੈ, ਕਹਿੰਦੇ ਦੇਸੀ ਘਿਓ 'ਚ ਸਵਾਦ ਬਣਦੀਆਂ। ਅਤੇ ਮੈਂ ਵੀ ਚੱਕੀ ਤੇ ਪਤੀਲੀ ਉਲਟਾ ਤੀ। ਮੈਂ ਆਖਿਆ ਵੀ ਆਪਣਾ ਤਾਂ ਦੇਖੀ ਜਾਊ, ਲੂਣ ਮਿਰਚ ਵੱਧ ਪੈ ਗਿਆ ਚੱਲ ਜੂਗਾ, ਅਤੇ ਪਰ ਘਿਓ ਦੇਖਦੇ ਹਾਂ ਆਪਾਂ ਵੀ ਕਿਵੇਂ ਅੱਜ ਤੋਰੀਆਂ ਬਣਾਉਂਦਾ ਹੈਗਾ, ਹੈ ਨਾ। ਵੀ ਦੇਖਦੇ ਹਾਂ ਲੂਣ ਮਿਰਚ ਘੱਟ ਵੱਧ ਦੇ ਵਿੱਚ ਵੀ ਸਵਾਦ ਆਉਂਦਾ ਜੇ ਘਿਓ ਬਣਾਵੇ ਤੋਰੀਆਂ, ਹੈ ਨਾ। ਅਤੇ ਉਸ ਗੱਲ ਵਾਂਗੂ ਆਪਾਂ ਚੱਕੀ ਜੀ ਪਤੀਲੀ, ਤੁਹਾਨੂੰ ਪਤਾ ਆਪਾਂ ਪਤੀਲੀ 'ਚ ਰੱਖਦੇ ਹੁੰਦੇ ਹਾਂ ਘਿਓ। ਅਤੇ ਮੈਂ ਅੱਜ ਭਾਈ ਮੈਂ ਦੇਖੀ ਜਾਵਾਂ, ਮੈਂ ਨੈੱਟ ਖੋਲ੍ਹਿਆ ਅਤੇ ਉਹਦੇ ਵਿੱਚ ਇੱਕ ਬੋਤਲਾਂ ਜਿਹੀਆਂ ਆਈ ਜਾਣ ਅਤੇ ਵਿੱਚ ਅਖੇ ਤੇਲ ਪਾਓ ਅਤੇ ਫੁਹਾਰਾ ਜਿਹਾ ਮਾਰੋ ਕੜਾਹੀ ਦੇ ਵਿੱਚ, ਹੈ ਨਾ। ਅਤੇ ਕਹਿੰਦੇ ਤੇਲ ਪਾਓ ਅਤੇ ਇਸ ਤਰ੍ਹਾਂ ਵਿੱਚ ਬੁਰਸ਼ ਹੈ ਜੀ। ਅਤੇ ਮੈਂ ਦੋ ਚਾਰ ਆਈਟਮਾਂ ਜਿਹੀਆਂ ਦੇਖੀਆਂ, ਮੈਂ ਸੋਚਣ ਲੱਗ ਗਈ, ਮੈਂ ਕਿਹਾ ਹੁਣ ਅਗਾਂਹ ਠੰਡ ਆਉਂਦੀ ਜਾਂਦੀ ਹੈਗੀ ਹੈ ਅਤੇ ਠੰਡ ਦੇ ਵਿੱਚ ਜੇ ਆਪਾਂ ਘਿਓ ਪਾ ਤਾ ਤਾਂ ਉਹਨੇ ਤਾਂ ਜੰਮ ਜਾਣਾ ਅਤੇ ਫਿਰ ਇਹ ਕਿਹੜੇ ਲੋਟ ਕੱਢਾਂਗੇ। ਫਿਰ ਮੈਂ ਕਿਹਾ ਮਨਾ ਛੱਡ, ਇਹ ਆਪਣੇ ਕੰਮ ਦੀਆਂ ਚੀਜ਼ਾਂ ਹੈ ਨਹੀਂ, ਇਹਨਾਂ ਨੂੰ ਗਾਂਹ ਟਪਾ। ਫਿਰ ਆਪਾਂ ਹੋਰ ਵੀਡੀਓ ਦੇਖਣ ਲੱਗ ਗਏ। ਮੈਂ ਕਿਹਾ ਚੱਲ ਇਹਨਾਂ ਨੂੰ ਲੰਘਾਓ ਭਾਈ, ਇਹ ਫਿਰ ਜਦੋਂ ਆਪਣੇ ਕੰਮ ਦੀ ਨਹੀਂ ਤਾਂ ਫਿਰ ਆਪਾਂ ਕਿਵੇਂ ਗਰਮ ਕਰਿਆ ਕਰਾਂਗੇ। ਹੁਣ ਡੋਲੂ ਡੂਲੂ 'ਚ ਘਿਓ ਪਾ ਲਈਦਾ, ਉਹ ਤਾਂ ਆਪਾਂ ਚੱਲ ਚੁੱਲ੍ਹੇ 'ਤੇ ਧਰ ਦਈਦਾ ਅਤੇ ਗਰਮ ਕਰ ਲਈਦਾ ਹੈਗਾ, ਅਤੇ ਜਾਂ ਕੜਛੀ ਨਾਲ ਪੱਟ ਲਈਦਾ ਅਤੇ ਵਿੱਚ ਪਾ ਦਈਦਾ ਦਾਲ ਸਬਜ਼ੀ ਦੇ, ਹੈ ਨਾ। ਤੁਹਾਨੂੰ ਵੀ ਪਤਾ ਹੀ ਹੈ ਵੀ ਆਹ ਤਾਂ ਕੰਮ ਮੈਂ ਕਿਹਾ ਟੇਢਾ ਬੋਤਲਾਂ ਵਾਲਾ ਤਾਂ। ਅਤੇ ਫਿਰ ਮੈਂ ਉਹਨੂੰ ਕੁੜੀ ਨੂੰ ਪੁੱਛਿਆ, ਮੈਂ ਕਿਹਾ ਕੁੜੇ ਪੁੱਤ ਮੈਨੂੰ ਆਹ ਦੱਸ ਤੂੰ ਕਾਕੂ ਵੀ ਇਹ ਜੇ ਆਪਾਂ ਘਿਓ ਪਾ ਲਿਆ। ਉਹ ਕਹਿੰਦੀ ਮਾਂ ਇਹ ਘਿਓ ਪਾਉਣ ਵਾਲੀਆਂ ਨਹੀਂ, ਇਹ ਤੇਲ ਪਾਉਣ ਵਾਲੀਆਂ ਹੁੰਦੀਆਂ ਨੇ, ਇਹ ਰਿਫਾਇੰਡ ਪਾਉਣ ਵਾਲੀਆਂ ਹੁੰਦੀਆਂ ਨੇ, ਓਇਲ ਪਾਉਣ ਵਾਲੀਆਂ ਹੁੰਦੀਆਂ ਨੇ। ਕਹਿੰਦੀ ਘਿਓ ਪਾਉਣ ਵਾਲੀਆਂ ਨਹੀਂ ਹੁੰਦੀਆਂ, ਘਿਓ ਤਾਂ ਜੰਮ ਜਾਂਦਾ ਹੁੰਦਾ ਵਿੱਚ। ਮੈਂ ਕਿਹਾ ਫੇਰ ਸੂਤ ਹੈ, ਘਿਓ ਤਾਂ ਆਪਣੇ ਡੋਲੂ 'ਚ ਹੀ ਕੰਮ ਆਊਗਾ ਅਤੇ ਆਪਣੀਆਂ ਇਹ ਪਤੀਲੀਆਂ ਹੀ ਚੱਲਣਗੀਆਂ ਅਤੇ ਆਪਣੇ ਕਾਹਨੂੰ ਲੋਟ ਆਉਂਦੀਆਂ ਬੋਤਲਾਂ ਅਤੇ ਆਪਣੇ ਰਹਿਣ ਦੇ। ਮੈਂ ਕਿਹਾ ਤੂੰ ਹੈ ਨਾ ਆਰਡਰ ਊਡਰ ਕਰਨ ਨੂੰ ਅਤੇ ਆਪਾਂ ਨਹੀਂ ਲਿਆਉਣੀਆਂ ਹੈਗੀਆਂ। ਅਤੇ ਚਲੋ ਭਾਈ ਆਪਾਂ ਹੁਣ ਇਹ ਘਿਓ ਦੇ ਵਿੱਚ ਬਣਾਤੀਆਂ ਤੋਰੀਆਂ ਅਤੇ ਤੋਰੀਆਂ ਹੁਣ ਇਹ ਰਿੱਝੀ ਜਾਂਦੀਆਂ ਨੇ, ਰਿੱਝ ਜਾਣਗੀਆਂ ਅਤੇ ਚਲੋ ਬਣ ਜੂਗੀ ਸਬਜ਼ੀ, ਆਪਾਂ ਦਾਲ ਪਾਣੀ ਬਣਾ ਕੇ ਅਤੇ ਰੋਟੀ ਪਕਾ ਲਾਂਗੇ। ਅਤੇ ਮੇਰਾ ਅੱਜ ਜੀਅ ਕੀਤਾ, ਮੈਂ ਕਿਹਾ ਅੱਜ ਤਾਂ ਆਪਾਂ ਉਹ ਬਣਾਉਣੀਆਂ ਨੇ ਤੋਰੀਆਂ, ਹੈ ਨਾ। ਆਹ ਦੇਖੋ ਸਾਹਮਣੇ ਦਿਸੀ ਜਾਂਦਾ ਨਾ ਮੇਰਾ ਡੱਬਾ ਜਿਹਾ ਜਿਹੜਾ ਉੱਦੇ ਮੈਂ ਲਿਆ ਸੀ, ਤੁਹਾਨੂੰ ਦਿਖਾਇਆ ਸੀ। ਆਹ ਦੇਖੋ ਮੈਂ ਸਮਾਨ ਪਾ ਕੇ ਰੱਖ ਰੱਖਿਆ ਇਹਦੇ ਵਿੱਚ। ਇਹ ਮੈਂ ਭਾਈ ਇਹੋ ਜਿਹੇ ਇਹਨਾਂ ਦਾ ਤਾਂ ਮੈਨੂੰ ਬਾਹਲਾ ਸ਼ੌਂਕ ਆ, ਡੱਬੀਆਂ ਜਿਹੀਆਂ ਦਾ ਤਾਂ ਨਾ, ਰਬੜ ਦੀਆਂ ਦਾ ਬਾਹਲਾ ਸ਼ੌਂਕ ਰਹਿੰਦਾ ਹੈਗਾ ਵੀ ਨਿੱਕੀਆਂ ਨਿੱਕੀਆਂ ਚੀਜ਼ਾਂ ਸਾਹਮਣੇ ਦਿਖਦੀਆਂ, ਜਦੋਂ ਮਰਜ਼ੀ ਤੇਜ਼ ਪੱਤਾ ਕੱਢੋ, ਇਲਾਇਚੀਆਂ ਕੱਢੋ, ਲੌਂਗ ਕੱਢੋ, ਮੇਥੀ ਕੱਢੋ, ਜੋ ਕੁਛ ਮਰਜ਼ੀ ਇਹਨਾਂ ਦਾ ਕੱਢੋ ਅਤੇ ਪਾਈ ਚੱਲੋ। ਆਹ ਲਓ ਜੀ, ਇਹ ਤਾਂ ਰਿੱਝ ਗਈਆਂ। ਹੁਣ ਜੇ ਭਾਈ ਨੂਣ ਮਿਰਚ ਵੱਧ ਹੋਇਆ, ਜੇ ਮੈਨੂੰ ਕਿਸੇ ਨੇ ਕਹਿ ਤਾ ਵੀ ਇਹਦੇ 'ਚ ਨਮਕ ਵੱਧ ਆ ਅਤੇ ਮਿਰਚਾਂ ਵੱਧ ਆ, ਮੈਂ ਕਹਿ ਦੂੰਗੀ ਵੀ ਬਾਈ ਮੈਂ ਤਾਂ ਸਿਆਣੇ ਸਿਆਣੇ ਕਹਿੰਦੇ ਹੁੰਦੇ ਆ ਵੀ ਘਿਓ ਬਣਾਵੇ ਤੋਰੀਆਂ ਅਤੇ ਵੀ ਘਿਓ ਤੋਰੀਆਂ ਬਣਾਉਂਦਾ, ਆਪਦੀ ਆਪ ਹੀ ਬਣਾਉਂਦਾ, ਮੈਂ ਸੋਚਿਆ ਤਾਂ ਕਰਕੇ ਮੈਨੂੰ ਨਹੀਂ ਪਤਾ ਲੱਗਿਆ, ਅਤੇ ਗੁੱਸਾ ਨਾ ਕਰੋ ਅਤੇ ਖਾ ਪੀ ਲਓ ਜਿਵੇਂ ਵੀ ਹੈਗਾ। ਅਤੇ ਆਹ ਲਓ ਜੀ, ਇਹ ਰਿੱਝ ਗਈਆਂ। ਹੁਣ ਆਪਾਂ ਇਹਦਾ ਅਗਲਾ ਪ੍ਰੋਸੈਸ ਸ਼ੁਰੂ ਕਰਦੇ ਹਾਂ ਵੀ ਅੱਗੇ ਇਹਦੇ ਵਿੱਚ ਆਪਾਂ ਪਾਉਣਾ ਕੀ ਹੈ। ਅਤੇ ਭਾਈ ਬਣਾ ਲਿਆ ਕਰੋ ਤੁਸੀਂ ਵੀ, ਹੈ ਨਾ, ਘਿਓ ਦੇ ਨਾਲ ਨਾ ਫਿਰ ਪਤਾ ਨਹੀਂ ਲੱਗਦਾ ਅਤੇ ਨਮਕ ਮਿਰਚ ਜੇ ਘੱਟ ਵੱਧ ਹੋ ਜੇ ਤਾਂ ਡੰਗ ਲਹਿ ਜਾਂਦਾ।
ਤੇ ਬਾਕੀ ਉਦੋਂ ਕਹਿ ਦੇ ਵੀ ਭਾਈ ਅਸੀਂ ਤਾਂ ਕਹਾਵਤ ਜੀ ਸੁਣ ਕੇ ਬਣਾਇਆ ਸੀ, ਤੇ ਚਲੋ ਆਪਣਾ ਤੋਰੀ ਫੁਲਕਾ ਆਈਂ ਉੱਡੀ ਜਾਊਗਾ ਤੇ ਆਈਂ ਉੜਦਾ ਰਵੇ, ਹੈ ਨਾ। ਤੇ ਆਹ ਲਓ ਜੀ, ਆਪਾਂ ਹੁਣ ਰਹਿੰਦਾ ਖੁੰਦਾ ਇਹਦੇ ਵਿੱਚ ਪਾਤਾ ਜੀ ਹੁਣ ਦੁੱਧ ਵੀ ਆਪਾਂ, ਜਿਹੜਾ ਹੁਣ ਕਹਿੰਦੇ ਹੁੰਦੇ ਆ ਵੀ ਤੋਰੀਆਂ ਦੇ ਵਿੱਚ ਦੁੱਧ ਜ਼ਿਆਦਾ ਸਵਾਦ ਲੱਗਦਾ ਹੈਗਾ। ਕਈ ਤਾਂ ਕਹਿ ਦਿੰਦੇ ਆ ਜੀ ਨਮਕ ਦੇ ਵਿੱਚ ਦੁੱਧ ਨਹੀਂ ਪਾਉਣਾ ਚਾਹੀਦਾ ਤੇ ਮਿਰਚਾਂ ਨਹੀਂ ਪਾਉਣੀਆਂ ਚਾਹੀਦੀਆਂ, ਪਰ ਕਰੀਏ ਕੀ, ਲੰਘਦੀਆਂ ਨਹੀਂ, ਉਹ ਪਾਉਣਾ ਪੈਂਦਾ ਹੈਗਾ। ਚਲੋ ਛੱਡੋ ਪਰਾਂ, ਮੈਂ ਕਿਹਾ ਐਂ ਕੀ ਹੁੰਦਾ ਹੈ ਨਾ, ਖਾਧੇ ਪੀਤੇ ਤੋਂ ਮਰਾਂਗੇ ਤਾਂ ਫਿਰ ਮਰਾਂਗੇ ਭਾਈ। ਹੁਣ ਛੱਡਿਆ ਵੀ ਨਹੀਂ ਜਾਂਦਾ ਸਾਰਾ ਕੁਛ, ਮੈਂ ਨਹੀਂ ਛੱਡਦੀ ਹੁੰਦੀ, ਮੈਂ ਤਾਂ ਕਹਿੰਦੀ ਹਾਂ ਖਾ ਪੀ ਲਓ, ਰੱਜ ਲਓ, ਕਿਹੜਾ ਇੱਥੇ ਕੀ ਕੀ ਹੋ ਜਾਣਾ, ਜਿਹੜੇ ਡਾਈਟ ਕਰੀ ਜਾਂਦੇ ਉਹਨਾਂ ਦੇ ਕੀ ਹੋ ਗਿਆ ਤੇ ਆਪਣੇ ਕੀ ਹੋ ਜਾਊਗਾ, ਕੁਛ ਨਹੀਂ ਹੋਣ ਲੱਗਿਆ। ਵਧੀਆ ਚੰਗੇ ਤਾਜ਼ੇ ਤਾਜ਼ੇ ਫੁਲਕੇ ਬਣਾ ਕੇ ਗਰਮ ਗਰਮ ਦੇ ਨਾਲ ਪ ਪਿਆਜ਼ ਦਾ ਅਤੇ ਖੀਰਿਆਂ ਦਾ ਸਲਾਦ ਕੱਟ ਲਓ ਅਤੇ ਨਾਲ ਭਾਈ ਦਹੀਂ ਰੱਖ ਲਓ, ਅਤੇ ਜ਼ਿਆਦਾ ਹੀ ਕਰਨਾ ਤਾਂ ਦਹੀਂ ਦਾ ਰਾਇਤਾ ਬਣਾ ਲਓ, ਹੈ ਨਾ। ਅਤੇ ਆਹ ਲਓ ਜੀ, ਬਣ ਗਈ ਆਪਣੀ ਸਬਜ਼ੀ। ਅਤੇ ਹੁਣ ਦੇਖਦੇ ਆ ਵੀ ਘਿਓ ਨੇ ਕੀ ਕੀਤਾ, ਟੇਸਟ ਬਣਾ ਤਾ ਕਿ ਨਹੀਂ ਬਣਾਇਆ, ਅਤੇ ਇਹ ਬਾਅਦ 'ਚ ਦੱਸਾਂਗੇ। ਅਤੇ ਆ ਜਾਓ ਭਾਈ ਛਕੀਏ ਫਿਰ। ਅਤੇ ਵੀਡੀਓ ਚੰਗੀ ਲੱਗੀ ਤਾਂ ਚੱਕ ਕੇ ਦੱਬ ਕੇ ਕੁੜੀਓ ਕਰ ਦਿਆ ਕਰੋ ਸ਼ੇਅਰ, ਕਰਿਆ ਕਰੋ ਤੁਹਾਡੀ ਆਂਟੀ ਨੂੰ ਸਪੋਰਟ, ਹੈ ਨਾ। ਅਤੇ ਆਪਣੇ ਪੇਜ ਨੂੰ ਫੋਲੋ ਕਰਕੇ ਰੱਖੋ, YouTube ਆਪਣੀ ਉਹਨੂੰ ਸਬਸਕ੍ਰਾਈਬ ਕਰਕੇ ਰੱਖੋ। ਓਕੇ ਜੀ, ਬਾਏ ਬਾਏ।